ਕੀ ਬੀਜੇਪੀ ਕੇਜਰੀਵਾਲ ਦਾ ਰਾਹ ਰੋਕਣ ਲਈ ਆਸ਼ੂ ਵਾਲੇ ਪਾਸੇ ਜਾਊਗੀ ਕਿ ਵੀ ਉਹ ਨਾ ਜਿੱਤ ਜਵੇ, ਇਸ ਲਈ ਜਿਹੜਾ ਜਿੱਤਣ ਦਾ ਦਾਅਵੇਦਾਰ ਹੈਗਾ ਉਹਨੂੰ ਜਿਤਾ ਲਈਏ? ਕਿਉਂਕਿ ਕੱਲ੍ਹ ਨੂੰ ਭਾਰਤ ਭੂਸ਼ਣ ਆਸ਼ੂ ਬਿੱਟੂ ਦੇ ਪੁਰਾਣੇ ਯਾਰਾਨੇ ਕਰਕੇ ਕੱਲ੍ਹ ਨੂੰ ਸਾਡੇ ਕੰਨੀ ਵੀ ਆ ਸਕਦਾ ਹੈ, ਸਾਡੇ ਸੰਪਰਕ ਫਿਰ ਇਸ ਲਈ ਉੱਧਰ। ਸੱਟਾ ਬਾਜ਼ਾਰ ਨੇ ਤਾਂ ਕਹਿ ਵੀ ਦਿੱਤਾ ਕਿ ਜੀ ਭਾਰਤ ਭੂਸ਼ਣ ਆਸ਼ੂ ਤੀਏ ਨੰਬਰ ਤੇ ਹੈ, ਬੀਜੇਪੀ ਦੂਏ ਨੰਬਰ ਤੇ ਹੈ, ਸੰਜੀਵ ਅਰੋੜਾ ਪਹਿਲੇ ਨੰਬਰ ਤੇ। ਜੇ 10,000 ਜਾਂ 10,000 ਤੋਂ ਪਲੱਸ ਵੋਟ ਲੈ ਕੇ ਜਾਂਦੇ ਨੇ ਐਡਵੋਕੇਟ ਪਰਉਪਕਾਰ ਸਿੰਘ, ਤਾਂ ਫਿਰ ਉਹ ਕਿਸੇ ਦੀ ਜਿੱਤ ਹਾਰ ਤੈਅ ਕਰਨ ਦੀ ਪੋਜੀਸ਼ਨ 'ਚ ਵੀ ਹੋ ਸਕਦੇ ਨੇ, ਕਿਉਂਕਿ ਮੁਕਾਬਲਾ ਨੇੜਲਾ ਵੀ ਰਹਿ ਸਕਦਾ। ਚਾਰ ਤਾਂ ਮੌਜੂਦਾ ਮੁੱਖ ਮੰਤਰੀ ਚੋਣ ਪ੍ਰਚਾਰ ਕਰ ਗਏ, ਚਾਰ ਹੀ ਸਾਬਕਾ ਮੁੱਖ ਮੰਤਰੀ ਚੋਣ ਪ੍ਰਚਾਰ ਕਰ ਗਏ, ਤਿੰਨ ਚਾਰ ਸਾਬਕਾ ਉਪ ਮੁੱਖ ਮੰਤਰੀ ਚੋਣ ਪ੍ਰਚਾਰ ਕਰ ਗਏ। ਚਾਹੇ ਰਾਜਾ ਵੜਿੰਗ ਘੱਟ ਨਜ਼ਰ ਆਇਆ ਹੈ ਨਾ, ਤੇ ਪਰ ਅਮਨ ਅਰੋੜਾ ਨੇ ਪੂਰਾ ਜ਼ੋਰ ਅਜਮਾਇਸ਼ ਕੀਤੀ, ਸੁਖਬੀਰ ਬਾਦਲ ਨੇ ਕਾਫੀ ਤਾਕਤ ਝੋਕੀ। ਅੱਜ ਜਲੰਧਰ ਦੇ ਵਿੱਚ ਮੁੱਖ ਮੰਤਰੀ ਦੇ ਨਾਂ ਦੇ ਉੱਤੇ ਹੀ ਯੋਗ ਦਿਵਸ ਸੀਗਾ, ਉਹ ਮਨਾਉਣਾ ਸੀਗੇ ਮੁੱਖ ਮੰਤਰੀ ਦੀ ਯੋਗਸ਼ਾਲਾ, ਤੇ ਮੁੱਖ ਮੰਤਰੀ ਜੀ ਉੱਥੇ ਵੀ ਨਹੀਂ ਪਹੁੰਚੇ। ਤੇ ਚੌਪਰ ਮੁੱਖ ਮੰਤਰੀ ਤੋਂ ਬਿਨਾਂ ਉੱਡਣਾ ਨਹੀਂ ਸੀ, ਤੇ ਜੇ ਮੁੱਖ ਮੰਤਰੀ ਨਹੀਂ ਉਹ 'ਚ ਬੈਠੇ ਫਿਰ ਕੇਜਰੀਵਾਲ ਨੂੰ ਲੈ ਕੇ ਕਿਵੇਂ ਉੱਡਦਾ? ਪਹਿਲਾਂ ਹੀ ਬਹੁਤ ਬਦਨਾਮੀ ਹੈ, ਇਸ ਲਈ ਫਿਰ ਕੱਲਿਆਂ ਦਾ ਜਾਣਾ ਔਖਾ ਹੋ ਗਿਆ, ਤਾਂ ਇਸ ਲਈ ਕੇਜਰੀਵਾਲ ਵੀ ਨਹੀਂ ਗਏ।
ਅਮਰੀਕਾ ਨੇ ਕਿ ਵੀਜ਼ੇ ਆ ਜਿਹੜੇ ਉਹ ਸਟੂਡੈਂਟ ਦੇ ਖੋਲ੍ਹ ਦਿੱਤੇ ਆ, ਤਾਂ ਉਸ ਦੇ ਲਈ ਕੁਝ ਸ਼ਰਤਾਂ ਰੱਖੀਆਂ ਨੇ, ਉਸ ਦਾ ਭਾਰਤੀ ਲੋਕਾਂ ਤੇ ਕੀ ਅਸਰ ਪਏਗਾ ਜੀ? ਕੀ ਸੁਖਾਵਾਂ ਜਿਹੜਾ ਵੀਜ਼ਾ ਸਟੂਡੈਂਟ ਨੂੰ ਮਿਲ ਪਾਏਗਾ?
ਜਿਹੜੇ ਸਟੂਡੈਂਟਾਂ ਨੇ ਅਪਲਾਈ ਕੀਤਾ ਹੋਈ ਸੀ ਵੀਜ਼ਿਆਂ ਲਈ, ਸਟੱਡੀ ਵੀਜ਼ਿਆਂ ਲਈ, ਉਹਨਾਂ ਦੇ ਸਟੱਡੀ ਵੀਜ਼ੇ ਵੀ ਲੱਗ ਗਏ, ਐਡਮਿਸ਼ਨਾਂ ਵੀ ਹੋ ਗਈਆਂ, ਫੀਸ ਵੀ ਚਲੀ ਗਈ ਹੈ, ਇੰਟਰਵਿਊ ਰਹਿ ਗਈ ਸੀ, ਕਾਲ ਰਹਿ ਗਈ ਸੀ ਆਉਣੀ, ਉਹਨਾਂ ਦੇ ਉੱਤੇ ਰੋਕ ਲੱਗੀ। ਜੇ ਤੁਸੀਂ ਅਮਰੀਕਾ 'ਚ ਜਾ ਰਹੇ ਹੋ ਤਾਂ ਅਮਰੀਕਾ ਦੀ ਸਰਕਾਰ ਕੋਲ ਤੁਹਾਡੇ ਸੋਸ਼ਲ ਮੀਡੀਆ ਦੇ ਹੈਂਡਲ ਦਾ ਐਕਸੈਸ ਹੋਏਗਾ, ਉਹ ਤੁਹਾਡੀ ਗਤੀਵਿਧੀਆਂ ਤੇ ਨਜ਼ਰ ਰੱਖ ਸਕੇਗੀ। ਮਤਲਬ ਸਿੱਧੀ ਹਦਾਇਤ ਹੈ ਕਿ ਤੁਸੀਂ ਸਰਕਾਰ ਦੀ ਵਾਹਵਾਹੀ ਕਰਨੀ ਹੈ, ਸਰਕਾਰ ਨੂੰ ਕਦੇ ਸਵਾਲ ਨਹੀਂ ਕਰਨਾ, ਜਾਂ ਦੁਨੀਆ ਭਰ 'ਚ ਵਾਪਰ ਰਹੀ ਘਟਨਾਵਾਂ ਦੇ ਹਵਾਲੇ ਨਾਲ ਕੋਈ ਮਨੁੱਖਤਾ ਦੇ ਹੱਕ ਵਾਲੀ ਪੱਖ ਵਾਲੀ ਗੱਲ ਨਹੀਂ ਕਰ ਦੇਣੀ ਜਿਹਦੇ ਨਾਲ ਸਰਕਾਰ ਨੂੰ ਚੁੰਡੀ ਵੱਢ ਹੋ ਜਾਵੇ, ਤਕਲੀਫ ਲੱਗੇ। ਤੁਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਮੈਂ ਦੁਨੀਆ ਭਰ ਦਾ ਲੀਡਰ ਬਣ ਕੇ ਵਿਚਰ ਰਿਹਾ ਜੀ, ਮੈਂ ਕਿਸੇ ਦਾ ਵੀ ਮਸਲਾ ਹੱਲ ਕਰ ਦਿੰਦਾ, ਪਰ ਤੁਹਾਡੇ ਆਪਣੇ ਮੁਲਕ ਦੇ ਵਿੱਚ ਜਿਹੋ ਜਿਹੇ ਮਸਲੇ ਨੇ ਹੈ ਨਾ, ਤੁਸੀਂ ਹਾਰਵਰਡ ਵਰਗੀ ਯੂਨੀਵਰਸਿਟੀ, ਦੁਨੀਆ ਭਰ ਦੀ ਨੰਬਰ 1 ਯੂਨੀਵਰਸਿਟੀ, ਉਸ ਨਾਲ ਪੰਗੇ ਲੈਂਦੇ ਹੋ ਕਿ ਤੁਹਾਡੇ ਫੰਡ ਰੋਕ ਦੂੰ, ਜਦੋਂ ਕਿ ਅਮਰੀਕਾ ਦੀ ਅਰਥ ਵਿਵਸਥਾ ਦੇ ਵਿੱਚ ਇਹ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਵੱਡਾ ਯੋਗਦਾਨ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜਾਣੋ ਅਸਲ ਸੱਚ, ਜਿਸ ਵਿੱਚ ਕਿ ਅਕਸਰ ਭਖਦੇ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ। ਤਾਂ ਇਹਨਾਂ ਮੁੱਦਿਆਂ ਤੇ ਚਰਚਾ ਕਰਨ ਦੇ ਲਈ ਰੋਜ਼ਾਨਾ ਦੀ ਤਰ੍ਹਾਂ ਸਾਡੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਦੀਪਕ ਚਨਾਥਲ ਜੀ। ਤਾਂ ਉਹਨਾਂ ਨਾਲ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਚਨਾਥਲ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਅੱਜ ਵੱਡੇ ਪੱਧਰ ਤੇ ਜਿਸ ਦਾ ਕਾਫੀ ਲੰਬੇ ਸਮੇਂ ਤੋਂ ਗਾਹ ਪਿਆ ਹੋਇਆ, ਕਾਫੀ ਵੱਡੇ ਪੱਧਰ ਤੇ ਪ੍ਰਚਾਰ ਵੀ ਹੋਇਆ, ਤਾਂ ਹੁਣ ਅੱਜ ਈਵੀਐਮ ਮਸ਼ੀਨਾਂ 'ਚ ਜਿਹੜੀ ਆ ਲੁਧਿਆਣਾ ਪੱਛਮੀ ਚੋਣ ਦੇ ਲਈ ਜਿਹੜੇ ਉਮੀਦਵਾਰਾਂ ਦੀ ਕਿਸਮਤ ਆ ਉਹ ਬੰਦ ਹੋਈ ਆ, ਤਾਂ ਕਿਵੇਂ ਦੇਖਦੇ ਹੋ ਕਿ ਕਿੱਧਰ ਨੂੰ ਹਵਾ ਬਦਲ ਸਕਦੀ ਹੈ ਤੇ ਸੈਮੀ ਫਾਈਨਲ ਜਿਹੜਾ 27 ਦਾ ਦੱਸਿਆ ਜਾ ਰਿਹਾ ਇਸ ਚੋਣ ਨੂੰ, ਤਾਂ ਕਿਹੜੀ ਉਹ ਪਾਰਟੀ ਹੈ ਕਿ ਸੈਮੀ ਫਾਈਨਲ ਵਿੱਚ ਜਿਹੜੀ ਵੱਡੀ ਧਾਕ ਜਮਾ ਸਕਦੀ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਲੁਧਿਆਣਾ ਵਾਸੀਆਂ ਨੂੰ ਇਸ ਗੱਲ ਲਈ ਵਧਾਈ ਹੈ, ਖਾਸ ਕਰ ਲੁਧਿਆਣਾ ਪੱਛਮੀ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਕਿ ਕੋਈ ਵੱਡਾ ਟਕਰਾਅ ਨਹੀਂ ਹੋਇਆ। ਜਿਵੇਂ ਪਿਛਲੇ 2-3 ਦਿਨ ਤੋਂ ਕਾਫੀ ਜ਼ਿਆਦਾ ਤਣਾਅ ਵਾਲਾ ਮਾਹੌਲ ਸੀ, ਰੋਜ਼ ਖਿੱਚੋਤਾਣ, ਪੁਲਿਸ ਨਾਲ ਤਕਰਾਰ ਹੋ ਰਿਹਾ ਸੀ, ਵਰਕਰਾਂ ਦਾ ਆਪਸ 'ਚ ਟਕਰਾਅ ਹੋ ਰਿਹਾ ਸੀ। ਸੋ ਠੀਕ ਹੈ, ਮਤਲਬ ਇੱਕਾ ਦੁੱਕਾ ਘਟਨਾਵਾਂ ਵਾਪਰਦੀਆਂ, ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ ਬਹਿਸ, ਪਰ ਫਿਰ ਵੀ ਪੰਜਾਬ ਦਾ ਇੱਕ ਇਹ ਲੰਮਾ ਚੌੜਾ ਇਤਿਹਾਸ ਤੁਸੀਂ ਪਿੱਛੇ ਝਾਤ ਮਾਰ ਕੇ ਦੇਖੋ, ਪੰਚਾਇਤੀ ਚੋਣਾਂ ਤੋਂ ਲੈ ਕੇ ਆਮ ਚੋਣਾਂ ਤੱਕ, ਕਿ ਚੋਣਾਂ ਤੋਂ ਪਹਿਲਾਂ ਭਾਵੇਂ ਲੜਦੇ ਲੁੜਦੇ ਰਹੀਏ, ਵੋਟਾਂ ਵਾਲੇ ਦਿਨ ਠੀਕ ਠਾਕ ਨਿਬੜ ਜਾਂਦਾ ਕਾਫੀ ਹੱਦ ਤੱਕ। ਹਾਂ, ਇੱਕਾ ਦੁੱਕਾ ਘਟਨਾਵਾਂ ਕਈ ਵਾਰ ਵਾਪਰਦੀਆਂ। ਸੋ ਇਸ ਲਈ ਲੁਧਿਆਣਾ ਪੱਛਮੀ ਦੇ ਵੋਟਰਾਂ ਨੂੰ ਵਧਾਈ ਹੈ ਤੇ 50% ਤੋਂ ਉੱਪਰ ਵੋਟ ਚਲੀ ਗਈ ਹੈ। ਸੋ ਇਹ ਫਿਰ ਵੀ ਪਹਿਲਾਂ ਹੀ ਅੰਦਾਜ਼ਾ ਸੀ ਕਿ 50 ਤੋਂ 55 ਦੇ ਗੇੜ 'ਚ, ਇਸ ਗੇੜ 'ਚ ਰਹੂਗਾ ਤੇ ਉਸੇ ਨੇੜੇ ਤੇੜੇ ਰਿਹਾ ਉਹ ਪ੍ਰਕਿਰਿਆ, ਕਿਉਂਕਿ ਛੁੱਟੀਆਂ ਦੇ ਦਿਨ ਨੇ, ਲੋਕ ਟੂਰਾਂ ਤੇ ਹੁੰਦੇ ਨੇ ਜਾਂ ਯੂਨੀਵਰਸਿਟੀ ਦੇ ਦਾਇਰੇ ਦੇ ਹਵਾਲੇ ਜੇ ਆਪਾਂ ਦੇਖੀਏ, ਉੱਥੇ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਪਿੰਡਾਂ, ਸ਼ਹਿਰਾਂ, ਕਸਬਿਆਂ ਨੂੰ ਇਹਨਾਂ ਦਿਨਾਂ 'ਚ ਆਉਣਾ ਹੁੰਦਾ, ਰਿਸ਼ਤੇਦਾਰੀਆਂ 'ਚ ਜਾਣਾ ਹੁੰਦਾ, ਜਾਂ ਅੱਜ ਕੱਲ੍ਹ ਵਿਦੇਸ਼ ਨਾਲ ਨਾਤਾ ਰਿਸ਼ਤਾ ਕਾਫੀ ਹੈ, ਪਰਿਵਾਰ, ਰਿਸ਼ਤੇਦਾਰ, ਭੈਣ ਭਰਾ, ਜਵਾਕ ਵਿਦੇਸ਼ਾਂ 'ਚ ਨੇ। ਸੋ ਫਿਰ ਗਰਮੀਆਂ ਕੱਟਣ ਸਾਡੇ ਲੋਕ ਹੁਣ ਕੈਨੇਡਾ ਕੰਨੀ ਨੂੰ ਵੀ ਕਾਫੀ ਜਾਂਦੇ ਨੇ। ਸੋ ਇਸ ਲਈ ਇਹ ਵੀ ਇੱਕ ਪਹਿਲੂ ਰਿਹਾ। ਸੋ ਕੁੱਲ ਮਿਲਾ ਕੇ ਵੋਟ ਘੱਟ ਪਈ ਹੈ, ਪਰ ਫਿਰ ਵੀ ਠੀਕ ਠਾਕ ਹੋ ਗਿਆ ਕੰਮ, ਨਿਬੜ ਗਿਆ। ਤੇ ਹੁਣ ਇਹਦੇ ਵਿੱਚੋਂ ਜਿਵੇਂ ਤੁਸੀਂ ਗੱਲ ਕੀਤੀ, ਅੱਜ 194 ਪੋਲਿੰਗ ਸਟੇਸ਼ਨਾਂ ਦੇ ਉੱਤੇ 700 ਤੋਂ ਵੱਧ, 776 ਦੇ ਕਰੀਬ ਮੁਲਾਜ਼ਮਾਂ ਦੀ ਗਿਣਤੀ ਸੀ ਜਿਨ੍ਹਾਂ ਨੇ VOTING ਪ੍ਰਕਿਰਿਆ ਮੁਕੰਮਲ ਕਰਾਣੀ ਸੀ। ਸੋ ਸਵੇਰੇ 7 ਵਜੇ ਵੋਟਾਂ ਪੈਣੀਆਂ ਸ਼ੁਰੂ ਹੋਈਆਂ, ਸ਼ਾਮ ਨੂੰ 6 ਵਜੇ ਤੱਕ ਜਿਹੜੇ ਲਾਈਨਾਂ 'ਚ ਲੱਗੇ ਹੋਏ ਨੇ ਉਹਨਾਂ ਸਾਰਿਆਂ ਨੂੰ ਵੋਟ ਪਾਉਣ ਦਾ ਹੱਕ ਸੀਗਾ। ਸੋ 6 ਵਜੇ ਵੋਟ ਅੰਦਰ ਨਹੀਂ ਕੋਈ ਆ ਸਕਦਾ ਫਿਰ ਉਸ ਦਾਇਰੇ ਦੇ ਵਿੱਚ। ਤੇ ਇਹ ਸਭ ਦੇ ਲਈ ਪੰਜਾਬ ਪੁਲਿਸ ਤਾਂ ਲਾਈ ਹੋਈ ਸੀ। ਪੰਜਾਬ ਪੁਲਿਸ ਬੇਸ਼ੱਕ ਸਰਕਾਰੀ ਧਿਰ ਬਣ ਕੇ ਵੀ ਕੰਮ ਕਰਦੀ ਰਹੀ, ਕਈ ਪੋਲਿੰਗ ਬੂਥਾਂ ਤੇ ਵੀ ਇਹ ਮਾਮਲਾ ਬਣਿਆ ਕਿ ਜੀ ਕਿ ਉਹ ਸਰਕਾਰ ਦੇ ਪੱਖ 'ਚ ਵੱਧ ਭੁਗਤ ਰਹੇ ਨੇ, ਪਰ ਉਹਦੇ ਬਾਵਜੂਦ ਵੀ ਉਹਨਾਂ ਦੇ ਨਾਲ ਨਾਲ, ਉਹਨਾਂ ਦੀ ਸੁਰੱਖਿਆ ਤਾਇਨਾਤ ਦੇ ਨਾਲ ਨਾਲ ਕੇਂਦਰੀ ਸੁਰੱਖਿਆ ਬਲਾਂ ਦੀਆਂ ਵੀ 5 ਕੰਪਨੀਆਂ ਤਾਇਨਾਤ ਕੀਤੀਆਂ ਗਈਆਂ। ਸੋ ਕਰੀਬ ਕਰੀਬ ਵੋਟਰ ਤਾਂ ਮਤਲਬ ਇੱਕ ਜਿਹੜੀ ਗਿਣਤੀ ਬਣਦੀ ਹੈ 1,75,000 ਦੇ ਕਰੀਬ ਆ। ਸੋ ਇਹ ਉਹਦੇ ਚੋਂ ਜੇ ਅੱਧ ਭੁਗਤੇ ਨੇ, ਇਹਦਾ ਮਤਲਬ ਲੱਖ ਦੇ ਨੇੜੇ ਵੀ ਨਹੀਂ ਗਈ ਗਿਣਤੀ ਤਾਂ ਭੁਗਤੀ ਹੈ ਨਾ। ਸੋ ਇਸ ਦੇ ਲਈ 14 ਉਮੀਦਵਾਰ ਮੈਦਾਨ 'ਚ ਸੀਗੇ ਅੱਜ, ਜਿਨ੍ਹਾਂ ਚੋਂ ਇੱਕ ਬੀਬੀ ਹੈ ਤੇ 13 ਮਰਦ ਉਮੀਦਵਾਰ ਨੇ। ਸੋ ਬੇਸ਼ੱਕ 14 ਦੇ 14 ਉਮੀਦਵਾਰਾਂ ਦਾ ਭਵਿੱਖ, ਰਾਜਨੀਤਿਕ ਭਵਿੱਖ ਆਪਾਂ ਕਹਿ ਸਕਦੇ EVM 'ਚ ਕੈਦ ਹੋ ਗਿਆ, 23 ਨੂੰ ਨਤੀਜੇ ਆਉਣੇ ਆ। ਪਰ ਇਹਨਾਂ 14 ਚੋਂ ਜਿਹੜੀ ਚੋਣ ਘੁੰਮੀ ਆ ਉਹ 4 ਦੇ ਇਰਦ ਗਿਰਦ ਘੁੰਮੀ ਆ।
ਜਿਨ੍ਹਾਂ 'ਚ ShiromaniAkali Dal ਦੇ ਐਡਵੋਕੇਟ ਪਰਉਪਕਾਰ ਸਿੰਘ, ਜਿਨ੍ਹਾਂ 'ਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਗੁਪਤਾ ਨੇ ਉੱਥੋਂ ਉਹ, ਤੇ ਉਸੇ ਤਰ੍ਹਾਂ ਫਿਰ ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਇੱਥੋਂ ਪਹਿਲਾਂ ਵੀ MLA ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ ਵਿੱਚ, ਤੇ ਇਸੇ ਤਰ੍ਹਾਂ ਫਿਰ ਸੰਜੀਵ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਰਾਜ ਸਭਾ ਮੈਂਬਰ ਨੇ ਤੇ ਵੱਡੇ ਉਦਯੋਗਪਤੀ ਨੇ। ਬੇਸ਼ੱਕ ਰਹਿਣ ਟਿਕਾਣਾ ਤਾਂ ਉਹਨਾਂ ਦਾ ਪੰਜਾਬੋਂ ਬਾਹਰ ਹੀ ਆ, ਪਰ ਲੁਧਿਆਣੇ ਦੇ ਵੋਟਰ ਨੇ ਹੁਣ, ਇਸ ਲਈ ਉੱਥੋਂ ਚੋਣ ਲੜ ਰਹੇ ਨੇ। ਸੋ ਉਹ ਸਾਰੀ ਇਹ ਚਾਰ ਉਮੀਦਵਾਰਾਂ ਦੇ ਆਲੇ ਦੁਆਲੇ ਚੋਣ ਰਹੀ, ਜਿਨ੍ਹਾਂ ਚੋਂ 2 ਦਿਨ ਪਹਿਲਾਂ ਤੱਕ ਇਹ ਮੰਨਿਆ ਜਾ ਰਿਹਾ ਸੀਗਾ ਕਿ ਸਿੱਧਾ ਮੁਕਾਬਲਾ ਸੱਤਾਧਾਰੀ ਧਿਰ ਤੇ ਵਿਰੋਧੀ ਧਿਰ ਦਾ, ਮਤਲਬ ਆਮ ਆਦਮੀ ਪਾਰਟੀ ਬਨਾਮ ਕਾਂਗਰਸ ਹੈ ਮੁਕਾਬਲਾ, ਇਹ ਸੰਜੀਵ ਅਰੋੜਾ ਬਨਾਮ ਭਾਰਤ ਭੂਸ਼ਣ ਆਸ਼ੂ ਹੈ। ਪਰ ਬੀਜੇਪੀ ਤੇ ਸਭ ਦੀ ਨਜ਼ਰ ਸੀ ਕਿ ਕੀ ਬੀਜੇਪੀ ਕੇਜਰੀਵਾਲ ਦਾ ਰਾਹ ਰੋਕਣ ਲਈ ਆਸ਼ੂ ਵਾਲੇ ਪਾਸੇ ਜਾਊਗੀ ਕਿ ਵੀ ਉਹ ਨਾ ਜਿੱਤ ਜਵੇ, ਇਸ ਲਈ ਜਿਹੜਾ ਜਿੱਤਣ ਦਾ ਦਾਅਵੇਦਾਰ ਹੈਗਾ ਉਹਨੂੰ ਜਿਤਾ ਲਈਏ, ਜਾਂ 2027 ਲਈ ਕਾਂਗਰਸ ਦਾ ਰਾਹ ਰੋਕਣ ਲਈ ਪੰਜਾਬ ਦੇ ਵਿੱਚ ਕਿਤੇ ਜੇ ਇਸ ਚੋਣ 'ਚ ਜਿੱਤਦੀ ਹੈ ਕਾਂਗਰਸ ਤਾਂ 2027 ਦੇ ਲਈ ਉਹਦਾ ਦਾਅਵਾ ਨਾ ਮਜ਼ਬੂਤ ਹੋ ਜਾਵੇ, ਉਹਨੂੰ ਰਾਹ ਰੋਕਣ ਲਈ ਕੇਜਰੀਵਾਲ ਨੂੰ ਰਾਜ ਸਭਾ ਤੱਕ ਜਾਣ ਦਾ ਰਾਹ ਬਣਾ ਦੇਗੀ, ਕਿ ਉੱਧਰ ਬੀਜੇਪੀ ਡੱਕਾ ਸਿੱਟ ਸਕਦੀ ਹੈ? ਇਹਦੀ ਚਰਚਾ ਸੀ ਰਹੀ ਸੀ। ਔਰ ਕੁਝ ਤਰ੍ਹਾਂ ਇਸ ਗੱਲ ਨੂੰ ਬਖਿਆਨ ਕਰਨ ਲੱਗੇ ਸੀ ਕਿ ਜੀ ਬੀਜੇਪੀ ਨੇ ਅੰਦਰ ਖਾਤੇ ਜੀ ਤੈਅ ਕਰ ਲਿਆ ਸੱਤਾਧਾਰੀ ਧਿਰ ਨੂੰ। ਜੇ ਇੰਜ ਹੁੰਦਾ ਸੱਤਾਧਾਰੀ ਧਿਰ ਨਾਲ ਤੇ ਫਿਰ ਸੰਜੀਵ ਅਰੋੜੇ ਦੇ ਚਾਂਸ ਬਣਦੇ ਆ, ਸਮਝ ਲਓ ਫਿਰ ਤਾਂ। ਹਾਂ, ਜੇ ਇਹ ਲੱਗਦਾ ਉਹਨਾਂ ਨੂੰ ਕਿ ਕੱਲ੍ਹ ਨੂੰ ਭਾਰਤ ਭੂਸ਼ਣ ਆਸ਼ੂ ਬਿੱਟੂ ਦੇ ਪੁਰਾਣੇ ਯਾਰਾਨੇ ਕਰਕੇ ਕੱਲ੍ਹ ਨੂੰ ਸਾਡੇ ਕੰਨੀ ਵੀ ਆ ਸਕਦਾ ਹੈ, ਸਾਡੇ ਸੰਪਰਕ, ਫਿਰ ਇਸ ਲਈ ਉੱਧਰ। ਪਰ ਆਖਰੀ 2-3 ਦਿਨ, ਜਦੋਂ ਚੋਣ ਪ੍ਰਚਾਰ ਦੇ ਆਖਰੀ 2-3 ਦਿਨ ਸੀ, ਜਦੋਂ ਰੇਖਾ ਗੁਪਤਾ ਵੀ ਆ ਲਈ, ਹਰਿਆਣੇ ਵਾਲਾ ਵੀ ਆ ਲਿਆ ਨਾਇਬ ਸੈਣੀ ਹੈ, ਤੇ ਅਨੁਰਾਗ ਠਾਕੁਰ ਰੋਡ ਸ਼ੋਅ ਕਰ ਗਿਆ, ਤਾਂ ਕਹਿੰਦੇ ਬੀਜੇਪੀ ਨੂੰ ਵੀ ਇਹ ਲੱਗਣ ਲੱਗ ਗਿਆ ਕਿ ਸ਼ਾਇਦ ਅਸੀਂ ਸੀਟ ਕੱਢ ਲਈਏ। ਤੇ ਜੇ ਉਹ ਇਸ ਭਰਮ ਦੇ ਵਿੱਚ ਆਪਣੇ ਲਈ ਜ਼ੋਰ ਲਾਉਂਦੇ ਨੇ ਫਿਰ ਸਥਿਤੀ ਹੋਰ ਹੋ ਸਕਦੀ ਹੈ। ਸੱਟਾ ਬਾਜ਼ਾਰ ਨੇ ਤਾਂ ਕਹਿ ਵੀ ਦਿੱਤਾ ਕਿ ਜੀ ਭਾਰਤ ਭੂਸ਼ਣ ਆਸ਼ੂ ਤੀਏ ਨੰਬਰ ਤੇ ਹੈ, ਬੀਜੇਪੀ ਦੂਏ ਨੰਬਰ ਤੇ ਹੈ, ਸੰਜੀਵ ਅਰੋੜਾ ਪਹਿਲੇ ਨੰਬਰ ਤੇ ਹੈ, ਤੇ ਮੀਡੀਆ 'ਚ ਖਬਰ ਵੀ ਚੱਲੀ। ਹੁਣ ਇਹ ਲੁਧਿਆਣੇ ਦੇ ਵੋਟਰਾਂ ਨੇ ਜਿਨ੍ਹਾਂ ਨੇ ਵੋਟ ਪਾਈ ਆ, ਘੱਟ ਪਈ ਵੋਟ ਕਿਹਨੂੰ ਫਾਇਦੇਮੰਦ ਕਿਹਨੂੰ ਨੁਕਸਾਨਦੇਹ, ਇਹ ਤਾਂ ਹੁਣ 23 ਨੂੰ ਹੀ ਪਤਾ ਲੱਗੂਗਾ। ਸੱਟੇ ਦਾ ਸੱਚ ਕਿੰਨਾ ਕੁ ਸੱਚ ਹੈ ਇਹ ਤਾਂ 23 ਨੂੰ ਪਤਾ ਲੱਗੂਗਾ। ਪਰ ਬੀਜੇਪੀ ਤਾਂ ਬੀਜੇਪੀ, ਐਡਵੋਕੇਟ ਪਰਉਪਕਾਰ ਸਿੰਘ ਕਿੰਨੀ ਵੋਟ ਲੈ ਕੇ ਜਾਂਦੇ ਨੇ?
ਜੀ।
ਜਦੋਂ ਇੱਥੋਂ ਪਹਿਲਾਂ ਮਹੇਸ਼ਇੰਦਰ ਗਰੇਵਾਲ ਲੜੇ ਸੀ ਤਾਂ 10,000 ਦੇ ਗੇੜ 'ਚ ਵੋਟ ਲੈ ਗਏ ਸੀ। ਜੇ 10,000 ਜਾਂ 10,000 ਤੋਂ ਪਲੱਸ ਵੋਟ ਲੈ ਕੇ ਜਾਂਦੇ ਨੇ ਐਡਵੋਕੇਟ ਪਰਉਪਕਾਰ ਸਿੰਘ, ਤਾਂ ਫਿਰ ਉਹ ਕਿਸੇ ਦੀ ਜਿੱਤ ਹਾਰ ਤੈਅ ਕਰਨ ਦੀ ਪੋਜੀਸ਼ਨ 'ਚ ਵੀ ਹੋ ਸਕਦੇ ਨੇ, ਕਿਉਂਕਿ ਮੁਕਾਬਲਾ ਨੇੜਲਾ ਵੀ ਰਹਿ ਸਕਦਾ। ਤੇ ਜੇ ਨੇੜਲਾ ਰਹਿੰਦਾ ਉਹਦੇ ਵਿੱਚ ਫਿਰ ਜਿਹੜੀ ਦੂਸਰੇ ਤੀਸਰੇ ਨੰਬਰ ਵਾਲੇ ਉਮੀਦਵਾਰਾਂ ਨੂੰ ਵੋਟਾਂ ਪਈਆਂ ਹੁੰਦੀਆਂ ਨੇ ਉਹ ਵੀ ਤੈਅ ਕਰਦੀਆਂ ਨੇ ਜਿੱਤ ਹਾਰ। ਸੋ ਇਸ ਲਈ ਚਾਰੇ ਕੋਣਾਂ ਤੋਂ ਇਹ ਮੁਕਾਬਲੇ ਨੂੰ ਇਸ ਨਜ਼ਰ ਤੋਂ ਦੇਖਣ ਦੀ ਲੋੜ ਹੈ। ਬੇਸ਼ੱਕ ਇਹ ਮੁਕਾਬਲਾ ਟੱਕਰ ਦਾ ਹੋਵੇ, ਆਹਮੋ ਸਾਹਮਣੇ ਦਾ, ਬੇਸ਼ੱਕ ਇਹ ਤਿਕੋਣਾ ਬਣੇ, ਪਰ ਚੌਥੇ ਨੰਬਰ ਤੇ ਆਉਣ ਵਾਲਾ ਬੰਦਾ ਵੀ ਜਿੱਤ ਹਾਰ ਦੀ ਭੂਮਿਕਾ 'ਚ ਤੈਅ ਕਰਨ ਲਈ ਹੋਗਾ, ਇਸ ਲਈ ਉਹਨੂੰ ਵੀ ਐਵੇਂ ਬਾਹਰ ਰੱਖ ਕੇ ਨਹੀਂ ਦੇਖਿਆ ਜਾ ਸਕਦਾ। ਸੋ ਵੋਟਾਂ ਪੈ ਗਈਆਂ ਜੀ, ਨਿਬੜ ਗਈਆਂ, ਇੰਨਾ ਹੀ ਬਹੁਤ ਸਕੂਨ ਹੈ।
ਜੀ, ਤਾਂ ਇੱਥੇ ਵੱਡੇ ਵੱਡੇ ਦਿੱਗਜਾਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ, ਤਾਂ ਕਿਵੇਂ ਦੇਖਦੇ ਹੋ ਕਿ ਉਹਨਾਂ ਦਾ ਕੋਈ ਪ੍ਰਭਾਵ ਰਹਿਣ ਵਾਲਾ ਹੈ? ਖਾਸ ਕਰਕੇ ਜੇ ਬੀਜੇਪੀ ਦੀ ਗੱਲ ਕਰੀਏ।
ਦੇਖੋ, ਜਦੋਂ ਚੋਣ ਹੁੰਦੀ ਹੈ, ਆਮ ਚੋਣ, ਮੰਨ ਲਓ ਲੋਕ ਸਭਾ ਦੀਆਂ ਚੋਣਾਂ ਨੇ, ਮੰਨ ਲਓ ਵਿਧਾਨ ਸਭਾ ਦੀਆਂ ਚੋਣਾਂ ਨੇ, ਜਦੋਂ ਲੋਕ ਸਭਾ ਦੀ ਚੋਣ ਹੁੰਦੀ ਹੈ ਤਾਂ ਉਹ ਪੜਾਵਾਂ 'ਚ ਹੁੰਦੀ ਹੈ। ਫਿਰ ਜਿਹੜੇ ਇਲਾਕੇ 'ਚ ਪੰਜਾਬ 'ਚ ਚੋਣਾਂ ਤਾਂ ਵੱਡੇ ਲੀਡਰ ਆਉਣਗੇ ਤਾਂ ਉਹ ਜੀ ਮਤਲਬ ਪ੍ਰਧਾਨ ਮੰਤਰੀ ਆ ਗਏ ਜੀ, ਸੋਨੀਆ ਗਾਂਧੀ ਦੂਈ ਪਾਰਟੀ ਵੱਲੋਂ ਆ ਗਈ ਜੀ, ਰਾਹੁਲ ਗਾਂਧੀ ਆ ਗਏ ਜੀ। ਫਿਰ ਉਹ 5-7 ਹਲਕਿਆਂ ਦੇ MP ਉਮੀਦਵਾਰਾਂ ਨੂੰ ਇੱਕ ਹਲਕੇ 'ਚ ਇਕੱਠਾ ਕਰਕੇ ਇੱਕ ਰੈਲੀ ਕਰ ਜਾਂਦੇ ਆ। ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਤਾਂ ਪੰਜਾਬ ਦੇ ਵੱਲ ਜੇ ਆਪਾਂ ਸਮਝੀਏ ਤਾਂ 117 ਹਲਕਿਆਂ 'ਚ ਇਕੱਠੀ ਚੋਣ ਹੋ ਰਹੀ ਹੁੰਦੀ ਹੈ, ਤੇ ਫਿਰ ਉਹਦੇ ਵਿੱਚ ਉਸ ਆਪਣੇ ਆਪਣੇ ਹਲਕੇ ਦੇ ਲੋਕ ਆਪਣੇ ਆਪਣੇ ਹਲਕੇ 'ਚ ਰੁਝੇਵੇਂ 'ਚ ਰੁੱਝੇ ਹੁੰਦੇ ਆ। ਉੱਥੋਂ ਦੇ ਵੋਟਰ ਵੀ, ਉੱਥੋਂ ਦੇ ਸਪੋਰਟਰ ਵੀ, ਉੱਥੋਂ ਦੇ ਲੀਡਰ ਵੀ, ਉਹਨਾਂ ਨੂੰ ਆਪਣਾ। ਹੁਣ ਜੇ ਚੋਣ ਇੱਕ ਹਲਕੇ 'ਚ ਹੈ ਤਾਂ ਤੁਸੀਂ ਅੰਦਾਜ਼ਾ ਲਾਓ ਕਿ ਇੱਕ ਹਲਕੇ ਲਈ ਤਾਂ ਫਿਰ ਸਾਰੇ ਪੰਜਾਬ ਦੇ ਵਰਕਰ ਸਰਕਰ ਸਭ ਉੱਥੇ ਜਾਂਦੇ ਨੇ, ਚਾਹੇ ਆਮ ਆਦਮੀ ਪਾਰਟੀ ਦੇ ਨੇ ਚਾਹੇ ਕਾਂਗਰਸ ਦੇ ਨੇ, ਸਭ ਨੇ ਆਪਣੀ ਆਪਣੀ ਜ਼ੋਰ ਅਜ਼ਮਾਇਸ਼ ਕੀਤੀ। ਤੇ ਫਿਰ ਜੇ ਵਰਕਰ ਜਿੱਥੇ ਜਾਣਗੇ ਉੱਥੇ ਲੀਡਰ ਵੀ ਆਉਣਗੇ, ਤੇ ਵੱਡੀ ਗਿਣਤੀ 'ਚ ਲੀਡਰਾਂ ਦਾ ਇੱਧਰ ਦਾ ਰੁੱਖ ਰਿਹਾ। ਮੈਂ ਦੇਖ ਰਿਹਾ ਸੀਗਾ ਕਿ 4 ਤਾਂ ਮੌਜੂਦਾ ਮੁੱਖ ਮੰਤਰੀ ਚੋਣ ਪ੍ਰਚਾਰ ਕਰ ਗਏ, 4 ਹੀ ਸਾਬਕਾ ਮੁੱਖ ਮੰਤਰੀ ਚੋਣ ਪ੍ਰਚਾਰ ਕਰ ਗਏ, 3-4 ਸਾਬਕਾ ਉਪ ਮੁੱਖ ਮੰਤਰੀ ਚੋਣ ਪ੍ਰਚਾਰ ਕਰ ਗਏ, 11 ਦੇ ਕਰੀਬ ਮੈਂਬਰ ਪਾਰਲੀਮੈਂਟ ਚੋਣ ਪ੍ਰਚਾਰ ਕਰ ਗਏ, 2-3 ਕੇਂਦਰੀ ਮੰਤਰੀ ਆ ਰਹੇ ਹੋਰ ਸੂਬਿਆਂ ਦੇ ਮੰਤਰੀਆਂ ਦੇ ਹਵਾਲੇ ਨਾਲ। ਸੋ ਪੂਰਾ ਪੰਜਾਬ ਦੇ ਪਾਰਟੀਆਂ ਦੇ ਪ੍ਰਧਾਨ, ਚਾਹੇ ਕੋਈ ਘੱਟ ਗਿਆ ਚਾਹੇ ਵੱਧ ਗਿਆ, ਚਾਹੇ ਰਾਜਾ ਵੜਿੰਗ ਘੱਟ ਨਜ਼ਰ ਆਇਆ ਹੈ ਨਾ, ਤੇ ਪਰ ਅਮਨ ਅਰੋੜਾ ਨੇ ਪੂਰਾ ਜ਼ੋਰ ਅਜ਼ਮਾਇਸ਼ ਕੀਤੀ, ਸੁਖਬੀਰ ਬਾਦਲ ਨੇ ਕਾਫੀ ਤਾਕਤ ਝੋਕੀ ਹੈ ਨਾ, ਇੱਧਰ ਸੁਨੀਲ ਜਾਖੜ ਵੀ ਐਕਟਿਵ ਸਰਗਰਮ ਨਜ਼ਰ ਆਏ। ਸੋ ਪਾਰਟੀਆਂ ਦੇ ਪ੍ਰਧਾਨ ਵੀ, ਜੇ ਤੁਸੀਂ ਮੁੱਖ ਮੰਤਰੀਆਂ ਦੇ ਹਵਾਲੇ ਨਾਲ ਦੇਖੋ ਤਾਂ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ bhagwant mann ਬੇਸ਼ੱਕ ਅਖੀਰਲੇ 2 ਕੁ ਦਿਨ 3 ਦਿਨ ਦਿਖੇ ਨਹੀਂ ਉਹ। ਅੱਜ ਜਲੰਧਰ ਦੇ ਵਿੱਚ ਮੁੱਖ ਮੰਤਰੀ ਦੇ ਨਾਂ ਦੇ ਉੱਤੇ ਹੀ ਯੋਗ ਦਿਵਸ ਸੀਗਾ, ਉਹ ਮਨਾਉਣਾ ਸੀਗੇ ਮੁੱਖ ਮੰਤਰੀ ਦੀ ਯੋਗਸ਼ਾਲਾ, ਤੇ ਮੁੱਖ ਮੰਤਰੀ ਜੀ ਉੱਥੇ ਵੀ ਨਹੀਂ ਪਹੁੰਚੇ, ਤੇ ਕੇਜਰੀਵਾਲ ਨੇ ਆਉਣਾ ਸੀ ਉਹ ਵੀ ਨਹੀਂ ਪਹੁੰਚੇ। ਹੁਣ ਮਜੀਠੀਏ ਦੀ ਗੱਲ ਮੰਨੀਏ ਤਾਂ ਇਹਦਾ ਮਤਲਬ ਮੁੱਖ ਮੰਤਰੀ ਦੀ ਸਿਹਤ ਖਰਾਬ ਹੈ ਫਿਰ ਤਾਂ ਹੀ ਉਹ ਅਖੀਰਲੇ 3 ਦਿਨ ਚੋਣ ਪ੍ਰਚਾਰ ਵੀ ਨਹੀਂ ਕਰ ਪਾਏ ਤੇ ਅੱਜ ਜਲੰਧਰ ਵੀ ਨਹੀਂ ਪਹੁੰਚ ਪਾਏ। ਤੇ ਕੇਜਰੀਵਾਲ ਜੀ, ਜੇ bhagwant mann ਨਹੀਂ ਜਾ ਸਕਦੇ ਤਾਂ ਕੇਜਰੀਵਾਲ ਕਿਵੇਂ ਜਾਣਗੇ? ਵੀ ਚੌਪਰ ਦੀ ਆਦਤ ਹੈ, ਤੇ ਚੌਪਰ ਮੁੱਖ ਮੰਤਰੀ ਤੋਂ ਬਿਨਾਂ ਉੱਡਣਾ ਨਹੀਂ ਸੀ, ਤੇ ਜੇ ਮੁੱਖ ਮੰਤਰੀ ਨਹੀਂ ਉਹ 'ਚ ਬੈਠੇ ਫਿਰ ਕੇਜਰੀਵਾਲ ਨੂੰ ਲੈ ਕੇ ਕਿਵੇਂ ਉੱਡਦਾ? ਪਹਿਲਾਂ ਹੀ ਬਹੁਤ ਬਦਨਾਮੀ ਹੈ, ਇਸ ਲਈ ਫਿਰ ਕੱਲਿਆਂ ਦਾ ਜਾਣਾ ਔਖਾ ਹੋ ਗਿਆ, ਤਾਂ ਇਸ ਲਈ ਕੇਜਰੀਵਾਲ ਵੀ ਨਹੀਂ ਗਏ। ਪਰ ਲੁਧਿਆਣੇ ਦੇ ਵਿੱਚ ਮੁੱਖ ਮੰਤਰੀ bhagwant mann ਨੇ ਜਿੰਨਾ ਵੀ ਅਸੀਂ ਆਪਣਾ ਦਮਖਮ ਦਿਖਾਇਆ, ਜਿੰਨੇ ਦਿਨ ਵੀ ਦਿਖਾਇਆ, ਸੋ ਇਸ ਲਈ ਵੱਡੇ ਦਿੱਗਜਾਂ ਜੋ ਮੁੱਖ ਮੰਤਰੀ bhagwant mann ਆਏ ਬਤੌਰ ਮੁੱਖ ਮੰਤਰੀ। ਫਿਰ ਇਸੇ ਤਰ੍ਹਾਂ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਉੱਥੇ ਕਾਂਗਰਸੀ ਉਮੀਦਵਾਰ ਲਈ ਵੋਟਾਂ ਮੰਗਦੇ ਨਜ਼ਰ ਆਏ। ਇਸੇ ਤਰ੍ਹਾਂ ਹਰਿਆਣਾ ਔਰ ਦਿੱਲੀ ਦੇ ਮੁੱਖ ਮੰਤਰੀ ਦੋਵੇਂ ਬੀਜੇਪੀ ਉਮੀਦਵਾਰ ਲਈ ਵੋਟਾਂ ਮੰਗਦੇ ਨਜ਼ਰ ਆਏ, ਨਾਇਬ ਸੈਣੀ ਵੀ ਤੇ ਰੇਖਾ ਗੁਪਤਾ ਵੀ। ਸੋ ਆਮ ਆਦਮੀ ਪਾਰਟੀ ਲਈ ਮੁੱਖ ਮੰਤਰੀ bhagwant mann ਸੀਗੇ। ਸੋ 4 ਮੌਜੂਦਾ ਮੁੱਖ ਮੰਤਰੀਆਂ ਨੇ, ਮਤਲਬ ਜਿਮਨੀ ਚੋਣ ਇੰਨੀ ਅਹਿਮ ਹੋ ਗਈ ਜਿਹਦੀ ਜਿੱਤ ਹਾਰ ਨਾਲ ਸਰਕਾਰ ਤੇ ਕੋਈ ਅਸਰ ਨਹੀਂ, ਨਾ ਸਰਕਾਰ ਡਿੱਗਣ ਲੱਗੀ ਨਾ ਸਰਕਾਰ ਬਚਣ ਲੱਗੀ। ਅਸਲ 'ਚ ਤਾਂ ਜੱਦੋਜਹਿਦ ਤੱਕ ਰਾਜ ਸਭਾ ਲਈ ਹੈ ਨਾ। ਸੋ ਇਸੇ ਤਰ੍ਹਾਂ 4 ਸਾਬਕਾ ਮੁੱਖ ਮੰਤਰੀ, ਤੁਸੀਂ ਇਹ ਦੇਖੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ ਪੂਰਾ ਮੋਰਚਾ ਸਾਂਭ ਕੇ ਰੱਖਿਆ, ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਨੇ, ਨਾਲ ਚਾਹੇ ਪ੍ਰਗਟ ਸਿੰਘ, ਚਾਹੇ ਰਾਣਾ ਗੁਰਜੀਤ ਇੰਚਾਰਜ ਸੀ, ਸਾਰਾ ਕੁਝ। ਬੇਸ਼ੱਕ ਦੂਜਾ ਗਰੁੱਪ ਸੁਖਜਿੰਦਰ ਰੰਧਾਵਾ ਹੋਰਾਂ ਵਾਲਾ ਹੈ ਨਾ, ਰਾਜਾ ਵੜਿੰਗ ਵਾਲਾ, ਪ੍ਰਤਾਪ ਬਾਜਵੇ ਵਾਲਾ, ਉਹ ਇੱਕ ਦੋ ਵਾਰ ਆਏ ਤੇ ਆ ਕੇ ਮਾੜੀ ਮੋਟੀ ਪ੍ਰੈਸ ਕਾਨਫਰੰਸ ਕਰਕੇ, ਤਾਂ ਵੀ ਭਰਤ ਭੂਸ਼ਣ ਆਸ਼ੂ ਨਾਲ ਸਿੱਧੀ ਮੁਲਾਕਾਤ ਨਹੀਂ। ਸੋ ਇਹਨਾਂ ਚੀਜ਼ਾਂ ਦਾ ਅਸਰ ਵੀ ਆਉਂਦਾ ਵਰਕਰ ਦੇ ਉੱਤੇ ਕਿ ਤੁਹਾਡਾ ਏਕਾ ਨਹੀਂ ਹੈਗਾ ਜੇ ਵੀ, ਪਰ ਤਾਂ ਵੀ ਚੰਨੀ ਨੇ ਮੋਰਚਾ ਸੰਭਾਲ ਕੇ ਰੱਖਿਆ ਸਾਬਕਾ ਮੁੱਖ ਮੰਤਰੀ ਦੇ ਤੌਰ ਤੇ ਜੇ ਆਪਾਂ ਦੇਖਣਾ।
ਜੀ ਜੀ ਬਿਲਕੁਲ।
ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਕਾਫੀ ਸਰਗਰਮ ਰਹੇ ਸਾਬਕਾ ਮੁੱਖ ਮੰਤਰੀ ਤੌਰ ਤੇ ਦੇਖਣਾ ਹੋਵੇ।
ਜੀ ਜੀ
ਆਤਿਸ਼ੀ ਵੀ ਵਿੱਚ ਗੇੜਾ ਲਾ ਗਈ ਦਿੱਲੀ ਵਾਲੀ ਸਾਬਕਾ ਉਪ ਮੁੱਖ ਮੰਤਰੀ, ਤੇ ਕਾਂਗਰਸ ਦੇ ਜਿਹੜੇ ਇੰਚਾਰਜ ਨੇ ਉਹ ਵੀ ਮੁੱਖ ਮੰਤਰੀ ਰਹੇ ਨੇ, ਭੂਪੇਸ਼ ਬਘੇਲ ਹੋਰੀ, ਸੋ ਇਸ ਲਈ ਉਹ ਵੀ ਸਾਬਕਾ। ਸੋ ਚਾਰ ਚਾਰ ਸਾਬਕਾ ਮੁੱਖ ਮੰਤਰੀ। ਫਿਰ ਉਪ ਮੁੱਖ ਮੰਤਰੀ ਦੇ ਵਜੋਂ ਦੇਖੀਏ ਸੁਖਬੀਰ ਬਾਦਲ, ਮਨੀਸ਼ ਸਿਸੋਦੀਆ, ਸੁਖਜਿੰਦਰ ਰੰਧਾਵਾ, ਸੋ ਉਪ ਮੁੱਖ ਮੰਤਰੀ ਵੀ ਕਾਫੀ ਸਰਗਰਮ ਨਜ਼ਰ ਆਏ, ਤੇ ਇਸੇ ਤਰ੍ਹਾਂ ਹੋਰ ਲੀਡਰਸ਼ਿਪ ਵੀ। ਸੋ ਜੀ ਇਹਨਾਂ ਦੀ ਕਿਹਦੀ ਮਿਹਨਤ ਫਲਦੀ ਆ, ਇਹ ਤਾਂ ਹੁਣ 23 ਤਰੀਕ ਨੂੰ ਪਤਾ ਲੱਗੂਗਾ।
ਜੀ। ਤਾਂ ਜਿੱਥੇ ਇੱਕ ਪਾਸੇ ਅਮਰੀਕਾ ਨੇ ਬੀਤੇ ਸਮੇਂ ਦਰਮਿਆਨ ਜਹਾਜ਼ਾਂ ਦੇ ਜਹਾਜ਼ ਭਰ ਕੇ ਲੋਕ ਉਹਨਾਂ ਦੇ ਦੇਸ਼ਾਂ ਨੂੰ ਭੇਜੇ, ਡਿਪੋਰਟ ਵੱਡੀ ਗਿਣਤੀ 'ਚ ਕੀਤੇ, ਤਾਂ ਹੁਣ ਕਿਤੇ ਨਾ ਕਿਤੇ ਰਾਹਤ ਦੀ ਖਬਰ ਸਾਹਮਣੇ ਆਈ ਆ ਅਮਰੀਕਾ ਨੇ ਕਿ ਵੀਜ਼ੇ ਆ ਜਿਹੜੇ ਉਹ ਸਟੂਡੈਂਟ ਦੇ ਖੋਲ੍ਹ ਦਿੱਤੇ ਆ, ਤਾਂ ਉਸ ਦੇ ਲਈ ਕੁਝ ਸ਼ਰਤਾਂ ਰੱਖੀਆਂ ਨੇ। ਉਸ ਦਾ ਭਾਰਤੀ ਲੋਕਾਂ ਤੇ ਕੀ ਅਸਰ ਪਏਗਾ ਜੀ? ਕਿ ਸੁਖਾਵਾਂ ਜਿਹੜਾ ਵੀਜ਼ਾ ਸਟੂਡੈਂਟ ਨੂੰ ਮਿਲ ਪਾਏਗਾ?
ਦੇਖੋ, ਜਿਸ ਦਿਨ ਦੇ ਟਰੰਪ ਰਾਸ਼ਟਰਪਤੀ ਬਣੇ ਨਾ, ਕੋਈ ਨਾ ਕੋਈ ਪੰਗਾ ਛੇੜ ਕੇ ਹੀ ਰੱਖਦੇ ਆ ਕਿਸੇ ਨਾ ਕਿਸੇ ਮੁਲਕ ਨਾਲ, ਕਦੇ ਟੈਰਿਫ ਵਾਰ ਹੈ, ਕਦੇ ਡਿਪੋਰਟ ਕਰਨ ਵਾਲਾ ਮਾਮਲਾ, ਕਦੇ ਆਪਣੀਆਂ ਯੂਨੀਵਰਸਿਟੀਆਂ ਦੇ ਫੰਡ ਰੋਕ ਦੂੰਗਾ ਮੈਂ, ਕਿਉਂਕਿ ਉੱਥੇ ਵਿਦਿਆਰਥੀ ਜੀ ਇੱਕ ਵਿਚਾਰ ਸੋਚ ਰੱਖਦੇ ਨੇ ਜੀ, ਉਹ ਗਾਜਾ ਪੱਟੀ ਵਾਲੇ ਮਸਲੇ ਤੇ ਆਪਣਾ ਰੋਸਾ ਪ੍ਰਗਟਾ ਦੇਣ ਤਾਂ ਇਹਨਾਂ ਨੂੰ ਤਕਲੀਫ ਹੁੰਦੀ ਹੈ ਕਿ ਹਾਂ ਜੀ ਇੱਦਾਂ ਕਿਵੇਂ ਲਿਖ ਸਕਦੇ ਆ। ਸੋ ਇਹ ਸਾਰੇ ਪਹਿਲੂਆਂ ਦੇ ਦਰਮਿਆਨ ਹਾਲ ਹੀ ਦੇ ਦੌਰਾਨ ਜਿਹੜੇ ਸਟੂਡੈਂਟਾਂ ਨੇ ਅਪਲਾਈ ਕੀਤਾ ਹੋਈ ਸੀ ਵੀਜ਼ਿਆਂ ਲਈ, ਸਟੱਡੀ ਵੀਜ਼ਿਆਂ ਲਈ, ਉਹਨਾਂ ਦੇ ਸਟੱਡੀ ਵੀਜ਼ੇ ਵੀ ਲੱਗ ਗਏ, ਐਡਮਿਸ਼ਨਾਂ ਵੀ ਹੋ ਗਈਆਂ, ਫੀਸ ਵੀ ਚਲੀ ਗਈ ਹੈ, ਇੰਟਰਵਿਊ ਰਹਿ ਗਈ ਸੀ, ਕਾਲ ਰਹਿ ਗਈ ਸੀ ਆਉਣੀ, ਉਹਨਾਂ ਦੇ ਉੱਤੇ ਰੋਕ ਲਾਤੀ, ਤੇ ਜਿਹਦਾ ਦੁਨੀਆ ਭਰ 'ਚ ਚਰਚਾ ਵੀ ਹੋਈ, ਵਿਰੋਧ ਵੀ ਹੋਇਆ। ਤੇ ਪਰ ਆਖਰ ਟਰੰਪ ਨੇ ਜੀ ਇਸ ਫੈਸਲੇ ਨੂੰ ਆਪਣੇ ਨੂੰ ਵਾਪਸ ਲਿਆ। ਮਤਲਬ ਜਿਨ੍ਹਾਂ ਦੀ ਇਹ ਪ੍ਰਕਿਰਿਆ ਮੁਕੰਮਲ ਹੋਈ ਵੀ ਆ, ਉਹਨਾਂ ਲਈ ਹੁਣ ਰਾਹ ਖੁੱਲ੍ਹ ਗਿਆ। ਪਰ ਇਹ ਸ਼ਰਤ ਆਧਾਰਿਤ ਵੀਜ਼ੇ ਹੋਣਗੇ, ਸ਼ਰਤ ਆਧਾਰਿਤ ਸਟੂਡੈਂਟ ਵੀਜ਼ੇ ਮਿਲਣਗੇ। ਉਹ 'ਚ ਸ਼ਰਤਾਂ ਕੀ ਨੇ ਕਿ ਤੁਸੀਂ ਜਿਹੜਾ ਵੀ ਸੋਸ਼ਲ ਮੀਡੀਆ ਪਲੇਟਫਾਰਮ ਵਰਤਦੇ ਹੋ, ਇੰਸਟਾਗ੍ਰਾਮ ਹੈ, ਫੇਸਬੁੱਕ ਹੈ, YouTube ਹੈ, ਕਿਤੇ ਵੀ ਜਿੱਥੇ ਵੀ ਤੁਸੀਂ ਜਾਂ ਆਪਣੇ ਅਕਾਊਂਟ ਬਣਾਏ ਨੇ, ਜਿੱਥੇ ਵੀ ਤੁਸੀਂ ਜਿਸ ਵੀ ਤਰ੍ਹਾਂ ਦਾ ਤੁਸੀਂ ਵਰਤਦੇ ਹੋ, ਉਹ ਸਾਰਿਆਂ ਦਾ ਐਕਸੈਸ ਸਰਕਾਰ ਕੋਲ ਰਹੇਗਾ, ਕੈਨੇਡਾ ਕੋਲ, ਮਾਫ ਕਰਨਾ, ਅਮਰੀਕਾ ਕੋਲ। ਜੇ ਤੁਸੀਂ ਅਮਰੀਕਾ 'ਚ ਜਾ ਰਹੇ ਹੋ ਤਾਂ ਅਮਰੀਕਾ ਦੀ ਸਰਕਾਰ ਕੋਲ ਤੁਹਾਡੇ ਸੋਸ਼ਲ ਮੀਡੀਆ ਦੇ ਹੈਂਡਲ ਦਾ ਐਕਸੈਸ ਹੋਏਗਾ, ਉਹ ਤੁਹਾਡੀ ਗਤੀਵਿਧੀਆਂ ਤੇ ਨਜ਼ਰ ਰੱਖ ਸਕੇਗੀ। ਮਤਲਬ ਸਿੱਧੀ ਹਦਾਇਤ ਹੈ ਕਿ ਤੁਸੀਂ ਸਰਕਾਰ ਦੀ ਵਾਹਵਾਹੀ ਕਰਨੀ ਹੈ, ਸਰਕਾਰ ਨੂੰ ਕਦੇ ਸਵਾਲ ਨਹੀਂ ਕਰਨਾ, ਜਾਂ ਦੁਨੀਆ ਭਰ 'ਚ ਵਾਪਰ ਰਹੀ ਘਟਨਾਵਾਂ ਦੇ ਹਵਾਲੇ ਨਾਲ ਕੋਈ ਮਨੁੱਖਤਾ ਦੇ ਹੱਕ ਵਾਲੀ ਪੱਖ ਵਾਲੀ ਗੱਲ ਨਹੀਂ ਕਰ ਦੇਣੀ ਜਿਹਦੇ ਨਾਲ ਸਰਕਾਰ ਨੂੰ ਚੁੰਡੀ ਵੱਢ ਹੋ ਜਾਵੇ, ਤਕਲੀਫ ਲੱਗੇ। ਸੋ ਇਸ ਲਈ ਇਹ ਸ਼ਰਤਾਂ ਦੇ ਆਧਾਰ ਤੇ, ਮਤਲਬ ਇਸ ਨੂੰ ਡਿਕਟੇਟਰਸ਼ਿਪ ਕਹਿੰਦੇ ਆ ਆਪਣੀ ਭਾਸ਼ਾ 'ਚ।
ਸੋ ਉਸੇ ਤਰੀਕੇ ਨਾਲ ਇੱਥੇ ਵੀ ਕਈ ਚੀਜ਼ਾਂ ਕੰਟਰੋਲ ਕਰਨ ਦੀ ਕੋਸ਼ਿਸ਼ ਹੁੰਦੀ ਹੈ। ਸੋ ਉਸੇ ਤਰ੍ਹਾਂ ਟਰੰਪ ਦੀ ਇਹ ਪਹਿਲੂ ਵੀ ਕਾਫੀ ਚਰਚਾ 'ਚ ਹੈ ਕਿ ਇੱਕ ਪਾਸੇ ਤਾਂ ਤੁਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਮੈਂ ਦੁਨੀਆ ਭਰ ਦਾ ਲੀਡਰ ਬਣ ਕੇ ਵਿਚਰ ਰਿਹਾ ਜੀ, ਮੈਂ ਕਿਸੇ ਦਾ ਵੀ ਮਸਲਾ ਹੱਲ ਕਰ ਦਿੰਦਾ, ਪਰ ਤੁਹਾਡੇ ਆਪਣੇ ਮੁਲਕ ਦੇ ਵਿੱਚ ਜਿਹੋ ਜਿਹੇ ਮਸਲੇ ਨੇ, ਹੈ ਨਾ, ਤੁਸੀਂ ਹਾਰਵਰਡ ਵਰਗੀ ਯੂਨੀਵਰਸਿਟੀ, ਦੁਨੀਆ ਭਰ ਦੀ ਨੰਬਰ 1 ਯੂਨੀਵਰਸਿਟੀ, ਉਸ ਨਾਲ ਪੰਗੇ ਲੈਂਦੇ ਹੋ ਕਿ ਤੁਹਾਡੇ ਫੰਡ ਰੋਕ ਦੂੰ, ਜਦੋਂ ਕਿ ਅਮਰੀਕਾ ਦੀ ਅਰਥ ਵਿਵਸਥਾ ਦੇ ਵਿੱਚ ਇਹ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਵੱਡਾ ਯੋਗਦਾਨ ਹੈ। ਉਹ ਇਕੱਲੇ ਯੂਨੀਵਰਸਿਟੀਆਂ ਨੂੰ ਫੀਸਾਂ ਹੀ ਥੋੜ੍ਹਾ ਦਿੰਦੇ ਨੇ, ਉਹ ਫੀਸਾਂ ਦੇ ਰੂਪ 'ਚ ਅਮਰੀਕਾ 'ਚ ਪੈਸਾ ਜਾਂਦਾ ਤੇ ਵਿਦਿਆਰਥੀ ਇਕੱਲਾ ਉੱਥੇ ਫੀਸ ਦੇ ਕੇ ਪੜ੍ਹਦਾ ਹੀ ਥੋੜ੍ਹਾ, ਉਹ ਰਹਿੰਦਾ ਵੀ ਹੈ, ਖਾਂਦਾ ਵੀ ਹੈ, ਘੁੰਮਦਾ ਵੀ ਹੈ, ਖਰਚਦਾ ਵੀ ਹੈ, ਉਹਦੇ ਨਾਲ ਵੀ ਉੱਥੇ ਜਾਂਦਾ। ਤੇ ਉਹਦੇ ਨਾਂ ਦੇ ਉੱਤੇ ਕੁਝ ਲੋਕ ਜੇ ਪਰਿਵਾਰਕ ਜੀ ਕੋਈ ਮਿਲਣ ਆਉਂਦਾ, ਕੁਛ ਆਉਂਦਾ, ਤਾਂ ਉਹ ਸਾਰਾ ਵੀਜ਼ਿਆਂ ਦੀ ਫੀਸ ਜਾਂਦੀ ਹੈ, ਸਾਰਾ ਕੁਝ ਜਾਂਦਾ। ਸੋ ਇਹ ਅਰਥ ਵਿਵਸਥਾ ਨੂੰ ਮੈਨੂੰ ਲੱਗਦਾ ਲੰਮੇ ਸਮੇਂ ਬਾਅਦ ਦੇਰ ਨਾਲ ਸਮਝ ਆਈ ਟਰੰਪ ਨੂੰ, ਜਾਂ ਉਹਨੂੰ ਕਿਸੇ ਇਕਨੋਮਿਕਸ ਨੇ ਸਮਝਾਇਆ, ਤੇ ਹੁਣ ਫਿਰ ਇਸ ਪਹਿਲੂ ਤੇ ਆ ਗਿਆ ਕਿ ਠੀਕ ਹੈ ਜੀ, ਮੈਂ ਵੀਜ਼ੇ ਖੋਲ੍ਹ ਦੇਣਾ, ਪਰ ਇਹ ਸ਼ਰਤਾਂ ਰਹਿਣਗੀਆਂ। ਸੋ ਇਸ ਲਈ ਦੇਖਦੇ ਹਾਂ ਜੀ ਇਹਦੇ ਆਉਣ ਵਾਲੇ ਸਮੇਂ 'ਚ ਇਹਦਾ ਕੀ ਪ੍ਰਭਾਵ ਪੈਂਦਾ। ਪਰ ਇੱਕ ਰਾਹਤ ਵਾਲੀ ਖਬਰ ਫਿਰ ਵੀ ਹੈਗੀ ਹੈ ਕਿ ਜਿਹੜੇ ਵਿਦਿਆਰਥੀਆਂ ਦਾ ਟੀਚਾ ਹੀ ਅਮਰੀਕਾ ਜਾਣਾ ਹੈ, ਹੈ ਨਾ, ਉਹਨਾਂ ਲਈ ਰਾਹ ਇੱਕ ਵਾਰ ਫਿਰ ਖੁੱਲ੍ਹਦਾ ਨਜ਼ਰ ਆਇਆ।
ਜੀ, ਤਾਂ ਬੀਤੇ ਦਿਨੀ ਦੇਖਿਆ ਗਿਆ ਹੈ ਕਿ ਅਹਿਮਦਾਬਾਦ ਵਿੱਚ ਏਅਰ ਇੰਡੀਆ ਦਾ ਜਹਾਜ਼ ਕ੍ਰੈਸ਼ ਹੁੰਦਾ ਤਾਂ ਉਹਦੀ ਜਾਂਚ ਵੀ ਸਾਹਮਣੇ ਆਈ ਹੈ। ਤਾਂ ਹੁਣ ਵੀ ਜਿਹੜੇ ਆ ਬਹੁਤ ਸਾਰੇ ਜਹਾਜ਼ ਆ ਜਿਹੜੇ ਉਹਨਾਂ ਦੀ ਐਮਰਜੈਂਸੀ ਜਿਹੜੀ ਲੈਂਡਿੰਗ ਕਰਵਾਈ ਜਾ ਰਹੀ ਹੈ। 2 ਤੋਂ 3 ਜਹਾਜ਼ ਅੱਜ ਵੀ ਜਿਹੜੇ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ, ਜਿਸ ਵਿੱਚ ਕਿ ਇੰਡੀਗੋ ਏਅਰਲਾਈਨ ਦੇ ਜਹਾਜ਼ ਦੀ ਜਿਹੜੀ ਐਮਰਜੈਂਸੀ ਲੈਂਡਿੰਗ ਹੋਈ ਹੈ। ਕਿਵੇਂ ਦੇਖਦੇ ਹੋ ਇਹ ਸਭ ਨੂੰ? ਤਾਂ ਹੁਣ ਆਖਰਕਾਰ ਕਿਉਂ ਅਜਿਹੇ ਹੀ ਮਾਮਲੇ ਹੁਣ ਸਾਹਮਣੇ ਆਉਣ ਲੱਗੇ ਨੇ, ਜਾਂ ਫਿਰ ਪਹਿਲਾਂ ਵੀ ਅਜਿਹੇ ਮਾਮਲੇ ਆਉਂਦੇ ਸੀ ਜਾਂ ਉਹਨਾਂ ਨੂੰ ਦਬਾ ਦਿੱਤਾ ਜਾਂਦਾ ਸੀ?
ਦੇਖੋ, ਇਹ ਵੈਸੇ ਹੀ ਇੱਕ ਸਿਸਟਮ ਹੈ, ਸਾਡੀ ਮਾਨਸਿਕਤਾ ਦਾ ਹਿੱਸਾ ਵੀ ਹੈ ਕਿ ਜਦੋਂ ਕੋਈ ਘਟਨਾ ਵਾਪਰ ਜਾਵੇ ਤਾਂ ਉਹਦੇ ਨਾਲ ਸੰਬੰਧਿਤ ਬਹੁਤ ਪਹਿਲੂ ਲਗਾਤਾਰ ਸਾਹਮਣੇ ਆਉਂਦੇ ਰਹਿੰਦੇ ਆ। ਜੇ ਕਈ ਵਾਰ ਰੂਟੀਨ 'ਚ ਹੋਣ ਤਾਂ ਅਣਦੇਖੀ ਵੀ ਹੋ ਜਾਂਦੀ ਹੈ, ਕਈ ਵਾਰ ਗੌਰ ਵੀ ਨਹੀਂ ਕੀਤਾ ਜਾਂਦਾ, ਇਹ ਖਬਰਾਂ ਵੀ ਨਹੀਂ ਬਣ ਪਾਉਂਦੀਆਂ। ਜਦੋਂ ਐਡੀ ਵੱਡੀ ਗਿਣਤੀ ਦੇ ਵਿੱਚ ਰੋਜ਼ ਉਡਾਨਾਂ ਉੱਡਣਗੀਆਂ ਤਾਂ ਉਹਨਾਂ 'ਚ ਕੋਈ ਨਾ ਕੋਈ ਮਸਲਾ ਆਊਗਾ। ਪਰ ਜੇ ਸੁਰੱਖਿਆ ਨਿਯਮਾਂ ਦੀ ਅਣਦੇਖੀ ਕਰਕੇ ਹੁੰਦਾ ਹੈ, ਤੁਹਾਡੀ ਆਪਣੀ ਗਲਤੀ ਕਰਕੇ ਹੁੰਦਾ ਹੈ, ਉਹ ਫਿਰ ਫਿਕਰਮੰਦੀ ਵਾਲੀ ਗੱਲ ਹੈ। ਤੁਸੀਂ ਪੈਸੇ ਲੈਂਦੇ ਹੋ, ਹੈ ਨਾ, ਸਾਰੇ ਦਮ ਭਰਦੇ ਹੋ ਕਿ ਜੀ ਇਸ ਚੀਜ਼ ਦੀ ਫੀਸ ਹੈ, ਸਫਾਈ ਤੱਕ ਦੇ, ਤਕਨੀਕੀ ਜਾਂਚ ਤੱਕ ਦੇ, ਤੇਲ ਤੱਕ ਦਾ ਖਰਚਾ, ਅੰਦਰ ਖਾਣ ਪੀਣ ਤੱਕ ਦਾ ਖਰਚਾ ਤੇ ਤੁਹਾਡਾ ਆਉਣ ਜਾਣ ਦੇ ਸਫ਼ਰ ਦਾ ਖਰਚਾ, ਤੁਸੀਂ ਹਰ ਚੀਜ਼ ਮਿਲਾ ਕੇ ਜਿੰਨੇ ਮੁਲਾਜ਼ਮ ਰੱਖੇ ਨੇ ਤਨਖਾਹ ਦੇ ਹਿਸਾਬ ਕਿਤਾਬ ਦੇ ਹਿਸਾਬ ਨਾਲ ਤਾਂ ਹੀ ਤੁਸੀਂ ਤੈਅ ਕੀਤੀਆਂ ਨੇ। ਤੇ ਕਰੋਨਾ ਤੋਂ ਬਾਅਦ ਤੁਸੀਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ, ਰੇਟ ਉਨਾ ਹੀ ਵਧਿਆ ਰਿਹਾ। ਤੇ ਕਮਾਲ ਦਾ ਸਿਸਟਮ ਹੈ ਕਿ ਇੰਨਾ ਬੇਰਹਿਮ ਸਿਸਟਮ ਹੈ ਇਹ ਹਵਾਈ ਸਿਸਟਮ ਕਿ ਪਹਿਲਗਾਮ ਦੀ ਘਟਨਾ ਤੋਂ ਬਾਅਦ ਉੱਥੋਂ ਕਸ਼ਮੀਰ 'ਚੋਂ ਜਦੋਂ ਲੋਕ ਵਾਪਸ ਆਉਣਾ ਚਾਹੁੰਦੇ ਸੀ ਤਾਂ ਕਿੰਨੇ ਕਿੰਨੇ ਗੁਣਾ ਵਧਾਤੀ ਸੀ ਰੇਟ। ਮਤਲਬ ਤੁਹਾਡੇ ਅੰਦਰ ਕੋਈ ਇਨਸਾਨੀਅਤ ਨਾਂ ਦੀ ਚੀਜ਼ ਨਹੀਂ। ਸੋ ਇਸ ਲਈ ਜਦੋਂ ਡਿਮਾਂਡ ਵੱਧ ਜਾਵੇ ਤੁਹਾਡੇ ਰੇਟ ਵੱਧ ਜਾਂਦੇ ਨੇ। ਤੇ ਇਹ ਸਾਰੀ ਕਮਾਈ ਦਾ ਸਾਧਨ ਹੈ ਕਿ ਕੋਈ ਸੰਭਾਲ ਦਾ ਵੀ ਸਾਧਨ ਹੈਗਾ? ਸੋ ਜਦੋਂ ਅਹਿਮਦਾਬਾਦ ਵਾਲੀ ਘਟਨਾ ਵਾਪਰੀ ਤਾਂ ਉਹ ਤੋਂ ਬਾਅਦ ਫਿਰ ਲਗਾਤਾਰ ਉਡਾਨਾਂ ਰੱਦ ਹੋਣ ਲੱਗੀਆਂ। ਹੁਣ ਏਅਰ ਇੰਡੀਆ ਨੇ ਤੈਅ ਵੀ ਕੀਤਾ ਕਿ ਅਸੀਂ ਕੁਝ ਉਡਾਨਾਂ ਆਪਣੀ ਕਟੌਤੀ ਕਰਨ ਜਾ ਰਹੇ ਹਾਂ। ਮੈਂ ਦੇਖ ਰਿਹਾ ਸੀਗਾ ਕਿ 12 ਜੂਨ ਨੂੰ ਇਹ ਘਟਨਾ ਵਾਪਰਦੀ ਆ, ਮੇਰੇ ਕੋਲ 17 ਜੂਨ ਤੱਕ ਦੇ ਅੰਕੜੇ ਪਏ ਨੇ। 12 ਤੋਂ ਬਾਅਦ 13, 14, 15, 16, 17, 5 ਦਿਨ, ਜੇ 12 ਵੀ ਵਿੱਚ ਮਿਲਾ ਲਈਏ 6 ਦਿਨ, ਮਤਲਬ ਇਹਨਾਂ 5-6 ਦਿਨਾਂ ਦੇ ਅੰਦਰ ਅੰਦਰ ਤੁਸੀਂ ਇਹ ਹਿਸਾਬ ਲਾ ਲਓ ਕਿ 66 ਤੋਂ ਵੱਧ ਉਡਾਨਾਂ ਰੱਦ ਹੋ ਚੁੱਕੀਆਂ ਨੇ। ਇੱਕ ਦਿਨ 'ਚ 6-6 7-7 ਉਡਾਨਾਂ ਵੀ ਰੱਦ ਕਰਨੀਆਂ ਪਈਆਂ ਨੇ, ਕੈਂਸਲ ਕਰਨੀਆਂ ਪਈਆਂ ਨੇ। ਸੋ ਇਹ ਜਿਹੜੀ ਪ੍ਰਕਿਰਿਆ ਹੁਣ ਜਾਂਚ ਹੋ ਰਹੀ ਆ ਉਸ ਅਹਿਮਦਾਬਾਦ ਵਾਲੇ ਹਾਦਸੇ ਦੀ ਘਟਨਾ ਦੀ, ਜਿਹਦੇ ਵਿੱਚ ਭਾਰਤੀ ਏਜੰਸੀਆਂ ਵੀ ਲੱਗੀਆਂ ਨੇ, ਨਾਲ ਅਮਰੀਕੀ ਏਜੰਸੀਆਂ ਵੀ ਨੇ, ਨਾਲ ਜਿਹੜਾ ਬੋਇੰਗ 787 ਹੈ ਉਹਨਾਂ ਦੇ ਅਧਿਕਾਰੀ ਅਮਲੇ ਫਾਲੇ ਉਹ ਵੀ ਲੱਗੇ ਨੇ। ਸੋ ਮੁੱਢਲੀ ਜਾਂਚ ਦੇ ਵਿੱਚ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਜਿੱਦਾਂ ਹੀ ਅਹਿਮਦਾਬਾਦ ਦੇ ਏਅਰਪੋਰਟ ਤੋਂ, ਮਤਲਬ ਗੁਜਰਾਤ ਦੇ ਉਸ ਏਅਰਪੋਰਟ ਤੋਂ ਲੰਡਨ ਲਈ ਉਡਾਨ ਭਰੀ ਇਸ ਬੋਇੰਗ 787 ਜਹਾਜ਼ ਨੇ, ਜਿਹੜਾ ਨੰਬਰ ਜਿਹਦਾ 171 ਸੀ, ਉਡਾਨ ਭਰਦਿਆਂ ਹੀ ਉਹਦੇ ਦੋਵੇਂ ਇੰਜਣ ਬੰਦ ਹੋ ਗਏ। ਇਹ ਮੁੱਢਲੀ ਜਾਂਚ ਦੇ ਵਿੱਚ ਹੈ, ਬੇਸ਼ੱਕ ਅਜੇ ਬਲੈਕ ਬਾਕਸ ਚੋਂ ਬਹੁਤ ਕੋਈ ਜਾਣਕਾਰੀ ਆਉਣੀ ਆ।
ਜੀ,
ਹੁਣ ਇਹ ਦੋਨੇ ਇੰਜਣ ਬੰਦ ਹੋਣ ਦੇ ਕਾਰਨ ਕੀ ਆ? ਉਹ ਕਹਿੰਦੇ ਕਿ ਕ੍ਰੈਸ਼ ਹੋਣ ਤੋਂ ਪਹਿਲਾਂ ਡ੍ਰੀਮਲਾਈਜ਼ ਦੇ ਐਮਰਜੈਂਸੀ ਪਾਵਰ ਜਨਰੇਟਰ ਤੇ ਹੋਣ ਦੇ ਸੰਕੇਤ ਮਿਲੇ ਨੇ। ਮਤਲਬ ਇਹ ਗੱਲ ਵੀ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਇਹ ਫਲਾਈਟ ਜਦੋਂ ਐਮਰਜੈਂਸੀ ਪਾਵਰ ਜਨਰੇਟਰ ਉੱਤੇ ਸੀ, ਸੋ ਕੀ ਇਹਦਾ ਮਤਲਬ ਕੋਈ ਸੰਕੇਤ ਉੱਡਣ ਤੋਂ ਪਹਿਲਾਂ ਮਿਲ ਗਏ ਸੀ, ਕੋਈ ਰਿਸਕ ਲਿਆ ਗਿਆ, ਕੋਈ ਤਕਨੀਕੀ ਖਾਮੀ ਦੀ ਅਣਦੇਖੀ ਕੀਤੀ ਗਈ, ਜਾਂ ਉਡਾਨ ਭਰਨ ਤੋਂ ਬਾਅਦ ਜਦੋਂ ਇੰਜਨਾਂ ਨੇ ਕੰਟਰੋਲ ਕਰਕੇ ਉਹਨੂੰ ਚਲਾਉਣਾ ਸੀ ਤਦ ਇੰਜਨ ਕੰਟਰੋਲ ਕੰਮ ਛੱਡ ਗਏ ਇੱਕਦਮ। 400 ਫੁੱਟ ਦੀ ਉਚਾਈ ਤੇ ਕਹਿੰਦੇ ਪਾਇਲਟਾਂ ਨੂੰ ਪਤਾ ਲੱਗ ਗਿਆ ਕਿ ਦੋਵੇਂ ਇੰਜਣ ਬੰਦ ਨੇ। ਉਹ ਤੋਂ ਬਾਅਦ ਅਗਲੇ 16 ਤੋਂ 17 ਸਕਿੰਟ ਉਹਨਾਂ ਨੇ ਇਸ ਸਾਰੇ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਤਦ ਤੱਕ ਉਹਨਾਂ ਦੇ ਹੱਥ ਵੱਸ ਕੁਛ ਨਹੀਂ ਆਇਆ ਤੇ 17 ਸਕਿੰਟ ਬਾਅਦ ਉਹ ਜਹਾਜ਼ ਕ੍ਰੈਸ਼ ਹੋ ਗਿਆ, ਜਿਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੰਨੀ ਵੱਡੀ ਗਿਣਤੀ 'ਚ ਲੋਕ ਮਾਰੇ ਗਏ। ਸੋ ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਜਦੋਂ ਫਿਰ ਦੁੱਧ ਦਾ ਫੂਕਿਆ ਫਿਰ ਲੱਸੀ ਨੂੰ ਵੀ ਫੂਕਾ ਮਾਰ ਕੇ ਪੀਂਦਾ। ਇਸ ਘਟਨਾ ਤੋਂ ਬਾਅਦ ਜਿੰਨਿਆਂ ਨੂੰ ਇਹ ਖਬਰ ਮਿਲੀ ਹੋਣੀ, ਉਹ ਤੋਂ ਬਾਅਦ ਜਦੋਂ ਜਦੋਂ ਕਿਸੇ ਨੇ ਤੁਰੰਤ ਉਡਾਨ ਭਰੀ ਤਾਂ ਕੁਛ ਦਿਨ ਉਹਦਾ ਅਸਰ ਰਹਿੰਦਾ। ਉਡਾਨ ਭਰਦਿਆਂ ਤੁਹਾਨੂੰ ਫਿਕਰ ਰਹਿੰਦਾ ਸਾਡੇ ਨਾਲ ਇਹ ਨਾ ਵਾਪਰ ਜਾਵੇ। ਜਿਹੜੇ ਏਅਰਪੋਰਟ ਤੇ ਛੱਡਣ ਆਉਂਦੇ ਨੇ, ਲੈਣ ਆਉਂਦੇ ਨੇ, ਉਹਨਾਂ ਦੇ ਮਨ 'ਚ ਹੈ ਨਾ ਇਹ ਡਰ ਪੈ ਜਾਂਦਾ ਕਿ ਸਾਡੇ ਵਾਲੇ ਬੰਦਿਆਂ ਨਾਲ ਨਾ ਵਾਪਰ ਜਾਵੇ, ਉਹ ਭੈ ਰਹਿੰਦਾ। ਉਸੇ ਭੈ 'ਚੋਂ ਇਹ ਖਬਰ ਹੈ।
ਬਹੁਤ ਸਾਰੇ ਇੱਕ ਦੂਜੇ ਨੂੰ ਫੋਨ ਵੀ ਕਰ ਰਹੇ ਆ ਜੀ, ਬਹੁਤ ਸਾਰੇ ਇੱਕ ਦੂਜੇ ਨੂੰ ਫੋਨ ਵੀ ਕਰ ਰਹੇ ਆ ਕਿ ਇਸ ਜਹਾਜ਼ 'ਚ ਧਿਆਨ ਨਾਲ ਬੈਠਿਓ ਜਾਂ ਟਿਕਟ ਇਸ ਦੀ ਧਿਆਨ ਨਾਲ ਖਰੀਦਿਓ।
ਬਿਲਕੁਲ ਹਾਂ, ਨਹੀਂ, ਇਹ ਹੁਣ ਖੁਦ ਮਤਲਬ ਬੋਇੰਗ 787 ਨਾਲ ਸੰਬੰਧਿਤ ਜਹਾਜ਼ਾਂ ਦੇ ਹਵਾਲੇ ਨਾਲ ਇਹ ਫੈਸਲਾ ਵੀ ਕੀਤਾ ਜਾ ਰਿਹਾ ਕਿ ਇਹਦੇ ਉੱਤੇ ਮੰਥਨ ਵੀ ਸ਼ੁਰੂ ਹੋ ਗਿਆ। ਇੱਕ ਸਰਵੇ ਵੀ ਆਇਆ, 56% ਲੋਕਾਂ ਨੇ ਵੀ ਇਹ ਦਮ ਭਰਿਆ ਕਿ ਜਦੋਂ ਤੱਕ ਇਹ ਪੂਰੇ ਕਾਰਨ ਸਾਹਮਣੇ ਨਹੀਂ ਆ ਜਾਂਦੇ ਇਸ ਹਾਦਸੇ ਦੇ, ਤਦ ਤੱਕ ਬੋਇੰਗ 787 ਵਾਲੇ ਜਹਾਜ਼ਾਂ ਨੂੰ ਨਹੀਂ ਉਡਾਉਣਾ ਚਾਹੀਦਾ। 56% ਲੋਕਾਂ ਦਾ ਮੰਨਣਾ।
ਜੀ।
ਇਸੇ ਤਰ੍ਹਾਂ ਉਡਾਨ ਭਰਨ ਤੋਂ ਪਹਿਲਾਂ ਜਾਂ ਆਪਾਂ ਜਦੋਂ ਬੁਕਿੰਗ ਕਰਾਉਂਦੇ ਹਾਂ ਜਹਾਜ਼ ਦੀ, ਉਹ ਤੋਂ ਪਹਿਲਾਂ ਜਿਹੜਾ ਆਪਣਾ ਭਾਰਤੀ ਲੋਕਾਂ ਦੀ ਇੱਕ ਫਿਤਰਤ ਹੈ ਜਾਂ ਆਪਣੀ ਇੱਕ ਆਦਤ ਦਾ ਸ਼ੁਮਾਰ ਹੈ, ਆਪਾਂ ਕੋਈ ਚੀਜ਼ ਖਰੀਦਣੀ ਹੋਵੇ, ਕੋਈ ਢਾਬੇ 'ਤੇ ਕੋਈ ਚੀਜ਼ ਖਾਣੀ ਹੋਵੇ, ਕੋਈ ਚੀਜ਼ ਲਿਆਉਣੀ ਹੋਵੇ, ਆਪਾਂ ਚੀਜ਼ ਦੀ ਗੁਣਵੱਤਾ, ਚੀਜ਼ ਦੀ ਮਹੱਤਤਾ ਹੈ ਉਹ ਬਾਅਦ ਚੋਂ ਦੇਖਦੇ ਹਾਂ, ਪਹਿਲਾਂ ਆਪਾਂ ਰੇਟ ਦੇਖਦੇ ਹਾਂ, ਰੇਟ ਕਿੰਨਾ ਬਾਈ।
ਸੋ ਉਸੇ ਤਰ੍ਹਾਂ ਇੱਥੇ ਵੀ ਮੈਂ ਦੇਖ ਰਿਹਾ ਸੀਗਾ ਕਿ ਜਿਹੜਾ ਇਹ ਸਰਵੇ ਹੋਇਆ ਜਹਾਜ਼ ਹਾਦਸੇ ਤੋਂ ਬਾਅਦ, ਇਹਦੇ ਵਿੱਚ 294 ਜ਼ਿਲ੍ਹਿਆਂ ਦੇ 40,000 ਲੋਕ ਸ਼ਾਮਲ ਕੀਤੇ ਗਏ ਤੇ ਉਹਦੇ ਵਿੱਚੋਂ 60% ਦੇ ਕਰੀਬ ਲੋਕ ਉਹ ਨੇ ਜਿਹੜੇ ਕਹਿੰਦੇ ਅਸੀਂ ਸਭ ਤੋਂ ਪਹਿਲਾਂ ਏਅਰਲਾਈਨਸ ਦੇਖਦੇ ਹਾਂ ਕਿ ਬਈ ਏਅਰਲਾਈਨ ਕਿਹੜੀ ਆ ਬੁਕਿੰਗ ਦੇ ਸਮੇਂ। 70% ਤੋਂ ਵੱਧ, 73% ਦੇ ਕਰੀਬ ਉਹ ਲੋਕ ਨੇ ਜਿਹੜੇ ਕਹਿੰਦੇ ਸਭ ਤੋਂ ਪਹਿਲਾਂ ਅਸੀਂ ਕਿਰਾਇਆ ਚੈੱਕ ਕਰਦੇ ਹਾਂ। ਤੇ ਇਹਨਾਂ 'ਚ 43% ਦੇ ਕਰੀਬ, 45% ਦੇ ਕਰੀਬ ਉਹ ਲੋਕ ਨੇ ਜਿਨ੍ਹਾਂ ਨੇ ਇਹ ਚੈੱਕ ਕੀਤਾ, ਕਹਿੰਦੇ ਕਿ ਉਸ ਉਡਾਨ ਤੋਂ ਬਾਅਦ ਕਿ ਵੀ ਜਿਹੜੇ ਜਹਾਜ਼ ਦੀ ਅਸੀਂ ਬੁਕਿੰਗ ਕਰਨ ਜਾ ਰਹੇ ਹਾਂ ਉਹ ਕਿੰਨਾ ਪੁਰਾਣਾ ਹੈ, ਕਿਸ ਸਥਿਤੀ 'ਚ ਹੈ। ਸੋ ਇਹ ਸਰਵੇ, ਇਹ ਸਰਚ ਵਧਿਆ ਇੱਕਦਮ ਇਸ ਹਾਦਸੇ ਤੋਂ ਬਾਅਦ। ਮਤਲਬ ਇਹ 40 41 ਤੋਂ ਸ਼ੁਰੂ ਹੋ ਕੇ 45 46% ਤੱਕ ਚਲਾ ਗਿਆ ਕਿ ਇਹ ਸਰਵੇ ਹੋ ਰਿਹਾ ਕਿ ਬਈ ਸਰਚ ਕੀਤਾ ਜਾ ਰਿਹਾ ਜਿਹੜੀ ਜਹਾਜ਼ ਦੀ ਅਸੀਂ ਬੁਕਿੰਗ ਕਰਾਉਣੀ ਹੈ। ਸੋ 40,000 ਬੰਦਿਆਂ ਦੇ ਵਿੱਚੋਂ 46% ਨੇ ਕਰੀਬ ਕਰੀਬ ਇਹ ਸਰਚ ਕੀਤਾ ਕਿ ਨਹੀਂ ਜੀ, ਅਸੀਂ ਇਹ ਦੇਖਣਾ ਪਹਿਲਾਂ ਕਿ ਜਹਾਜ਼ ਦੀ ਹਾਲਤ ਕਿਹੋ ਜਿਹੀ ਹੈ, ਕੰਡੀਸ਼ਨ ਕਿਹੋ ਜਿਹੀ ਹੈ, ਉਹ ਸਹੀ ਹੈ, ਕਿੰਨਾ ਪੁਰਾਣਾ ਹੈ, ਕਿੰਨੀ ਉਹਦੀ ਸਥਿਤੀ ਹੈ, ਪੁਰਾਣਾ ਕੋਈ ਇਹਨਾਂ ਜਹਾਜ਼ਾਂ ਦਾ ਰਿਕਾਰਡ ਕਿਹੋ ਜਿਹਾ, ਇਹ ਸਾਰਾ ਕੁਝ। ਸੋ ਇਹ ਉਸ ਘਟਨਾ ਦੇ ਬਾਅਦ ਤੋਂ ਪਹਿਲੂ ਹੈ ਤੇ 56% ਲੋਕਾਂ ਦੀ ਤਾਂ ਇਹ ਰਾਏ ਹੈ ਕਿ ਵੀ ਇਹ ਬੋਇੰਗ 787 ਵਾਲੇ ਜਹਾਜ਼ ਉਦੋਂ ਤੱਕ ਨਹੀਂ ਉਡਾਉਣੇ ਚਾਹੀਦੇ ਜਦੋਂ ਤੱਕ ਸਾਰੀ ਜਾਂਚ ਮੁਕੰਮਲ ਹੋ ਕੇ ਪੂਰਾ ਸੱਚ ਸਾਹਮਣੇ ਨਹੀਂ ਆ ਜਾਂਦਾ।
ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਕੱਢਿਆ ਜੀ।
ਬਹੁਤ ਸ਼ੁਕਰੀਆ।
ਇਹ ਸਨ ਅੱਜ ਦੇ ਅਹਿਮ ਮੁੱਦੇ ਜਿਨ੍ਹਾਂ ਤੇ ਸੀਨੀਅਰ ਪੱਤਰਕਾਰ ਦੀਪਕ ਚਨਾਥਨ ਵੱਲੋਂ ਅਹਿਮ ਜਿਹੜੀ ਆ ਚਰਚਾ ਕੀਤੀ ਗਈ ਆ। ਤੁਸੀਂ ਹੋਰ ਕੀ ਜਿਹੜੇ ਆ ਮੁੱਦੇ ਅਹਿਮ ਰੱਖਦੇ ਹੋ ਜਾਂ ਇਹਨਾਂ ਮੁੱਦਿਆਂ ਨੂੰ ਕਿਵੇਂ ਦੇਖਦੇ ਹੋ, ਉਹ ਆਪਣੀ ਰਾਏ ਜ਼ਰੂਰ ਕਮੈਂਟ ਬਾਕਸ 'ਚ ਸਾਂਝੀ ਕਰਿਓ। ਧੰਨਵਾਦ।